ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਪੰਦਰਾਂ ਸੌ ਚੌਂਤੀ ਈਸਵੀ ਦੇ ਵਿੱਚ ਜੋ ਚੂਨਾ ਮੰਡੀ ਲਾਹੌਰ ਅਵਤਾਰ ਧਾਰਦੇ ਨੇ, ਅੱਜ ਉਹਨਾਂ ਦਾ ਜੋਤੀ ਜੋਤ ਦਿਵਸ ਬੜੀ ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਮਨਾ ਰਹੀਆਂ ਹਨ। ਸੋ ਸਾਧ ਸੰਗਤ ਜੀਓ, ਜਿਸ ਵੇਲੇ ਗੁਰੂ ਰਾਮਦਾਸ ਜੀ ਮਹਾਰਾਜ ਲਾਹੌਰ ਚੂਨਾ ਮੰਡੀ ਦੇ ਵਿੱਚ, ਕੁਝ ਇਤਿਹਾਸਕਾਰਾਂ ਨੇ ਚੂਨੀ ਮੰਡੀ ਵੀ ਲਿਖਿਆ ਹੈ, ਪਿਤਾ ਹਰਦਾਸ ਦੇ ਘਰ ਮਾਤਾ ਦਇਆ ਕੌਰ ਜੀ, ਅਨੂਪੀ ਜੀ ਵੀ ਆਖਿਆ ਗਿਆ ਹੈ, ਉਹਨਾਂ ਦੀ ਕੁੱਖ ਤੋਂ ਅਵਤਾਰ ਧਾਰਦੇ ਨੇ ਤਾਂ ਪਰਿਵਾਰ ਦੇ ਵਿੱਚ ਬਹੁਤ ਖੁਸ਼ੀਆਂ ਹੋਈਆਂ। ਮਾਪਿਆਂ ਨੇ ਗੁਰੂ ਰਾਮਦਾਸ ਜੀ ਮਹਾਰਾਜ ਜੀ ਦਾ ਬਚਪਨ ਦਾ ਨਾਮ ਜੇਠਾ ਜੀ ਰੱਖਿਆ ਹੈ। ਸੋ ਭਾਈ ਜੇਠਾ ਜੀ ਬੜੇ ਪਿਆਰ ਦੇ ਨਾਲ ਉੱਥੇ ਪਲ ਰਹੇ ਨੇ, ਪਰ ਸਮੇਂ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਅਜੇ ਸੱਤ ਕੁ ਸਾਲ ਦੀ ਉਮਰ ਦੱਸੀ ਜਾਂਦੀ ਹੈ ਤਾਂ ਹੋਇਆ ਕੀ ਕਿ ਪਿਤਾ ਜੀ ਚੜ੍ਹਾਈ ਕਰ ਗਏ ਨੇ। ਉਸ ਤੋਂ ਥੋੜ੍ਹੇ ਸਮੇਂ ਬਾਅਦ ਮਾਤਾ ਜੀ ਵੀ ਚੜ੍ਹਾਈ ਕਰ ਗਏ ਨੇ। ਜਿਸ ਭਾਈ ਜੇਠੇ ਨੂੰ ਬੜੇ ਪਿਆਰ ਦੇ ਨਾਲ ਮਾਤਾ ਪਿਤਾ ਜੀ ਪਾਲ ਰਹੇ ਸਨ, ਅੱਜ ਯਤੀਮ ਆਖਿਆ ਜਾ ਰਿਹਾ ਕਿ ਜੇਠਾ ਯਤੀਮ ਹੋ ਚੁੱਕਾ ਹੈ। ਸੋ ਇਤਿਹਾਸ ਦੇ ਵਿੱਚੋਂ ਇਹ ਵੀ ਹਵਾਲੇ ਮਿਲਦੇ ਨੇ ਕਿ ਬਹੁਤੀ ਕਿਸੇ ਸਾਕ ਸੰਬੰਧੀ ਚਾਚੇ ਤਾਏ ਨੇ ਸਾਰ ਨਹੀਂ ਲਈ ਭਾਈ ਜੇਠੇ ਦੀ। ਸੋ ਹੁੰਦਾ ਤੇ ਇਸ ਤਰ੍ਹਾਂ ਹੈ ਕਿ ਜਦੋਂ ਇਹ ਸਾਕ ਸੰਬੰਧੀ ਕੋਈ ਬਿਪਤਾ ਦਾ ਸਮਾਂ ਆਵੇ ਤਾਂ ਇੱਕ ਦੂਸਰੇ ਨੂੰ ਰਲ ਕੇ ਉਹਦਾ ਦੁੱਖ ਵੰਡਾਉਂਦੇ ਨੇ, ਪਰ ਮਾਤਾ ਪਿਤਾ ਦੀ ਚੜ੍ਹਾਈ ਕਰ ਚੁੱਕੇ ਸਨ ਤੇ ਭਾਈ ਜੇਠਾ ਜੋ ਯਤੀਮ ਹੋ ਚੁੱਕਾ ਸੀ, ਸੱਚਮੁੱਚ ਹੀ ਯਤੀਮਾਂ ਦੇ ਵਾਂਗ ਪਲ ਰਿਹਾ ਸੀ। ਸੋ ਭਾਈ ਜੇਠੇ ਦੀ ਨਾਨੀ ਜੀ ਜੋ ਕਿ ਬਾਸਰਕੇ ਪਿੰਡ ਤੋਂ ਕੁਝ ਸਮਾਂ ਬਾਅਦ ਫਿਰ ਵੇਖਣ ਵਾਸਤੇ ਆਏ ਤੇ ਵੇਖ ਕੇ ਨਾਨੀ ਦੇ ਕੋਲੋਂ ਰਿਹਾ ਨਾ ਗਿਆ ਕਿ ਜੇਠਾ ਤੇ ਗਲੀਆਂ ਦੇ ਵਿੱਚ ਰੁਲਦਾ ਫਿਰਦਾ ਹੈ। ਉਸ ਵੇਲੇ ਨਾਨੀ ਨੇ ਵੇਖਿਆ ਕਿ ਕਿਸੇ ਨੇ ਸਾਰ ਨਹੀਂ ਲਈ ਤੇ ਭਾਈ ਜੇਠੇ ਨੂੰ ਆਪਣੇ ਨਾਲ ਉਹ ਨਾਨੀ ਬਜ਼ੁਰਗ ਮਾਤਾ ਬਾਸਰਕੇ ਪਿੰਡ ਦੇ ਵਿੱਚ ਆਪਣੇ ਕੋਲ ਲੈ ਗਈ। ਸੋ ਅੱਜ ਜਿਸ ਭਾਈ ਜੇਠੇ ਦੇ ਆਪਾਂ ਗੁਰੂ ਰਾਮਦਾਸ ਜੀ ਮਹਾਰਾਜ ਦੇ ਰੂਪ ਦੇ ਵਿੱਚ ਘਰ ਦੇ ਦਰਸ਼ਨ ਕਰਦੇ ਹਾਂ, ਇੱਕ ਸਮਾਂ ਉਹ ਆਇਆ ਕਿ ਉਸ ਨਾਨੀ ਨੇ ਭਾਈ ਜੇਠੇ ਦੇ ਘਰ ਨੂੰ ਆਪ ਆਪਣੇ ਹੱਥੀਂ ਤਾਲਾ ਮਾਰਿਆ ਤੇ ਚੱਲ ਪਈ ਹੈ। ਤੇ ਵੇਖਣ ਵਾਲੇ ਵੇਖਦੇ ਨੇ ਕਿ ਇਹ ਅੱਜ ਤਾਲਾ ਜੋ ਵੱਜ ਗਿਆ ਹੈ, ਪਤਾ ਨਹੀਂ ਕਦੇ ਤਾਲਾ ਖੁੱਲ੍ਹਣਾ ਕਿ ਨਹੀਂ ਖੁੱਲ੍ਹਣਾ, ਜੇਠੇ ਦੇ ਘਰ ਨੂੰ ਸਦਾ ਵਾਸਤੇ ਤਾਲਾ ਲੱਗ ਗਿਆ ਹੈ। ਹੋਇਆ ਕੀ ਕਿ ਨਾਨੀ ਵੀ ਬਜ਼ੁਰਗ ਹੈ ਤੇ ਭਾਈ ਜੇਠਾ ਜੀ ਨਾਨੀ ਦੇ ਨਾਲ ਨਾਨਕੇ ਪਿੰਡ ਚਲੇ ਗਏ ਤੇ ਉੱਥੇ ਨਾਨੀ ਨੇ ਧਰਮ ਦੀ ਕਿਰਤ ਬਿਰਤ ਕਰਨ ਦਾ ਭਾਈ ਜੇਠੇ ਨੂੰ ਢੰਗ ਦੱਸਿਆ ਤੇ ਗੁਰੂ ਰਾਮਦਾਸ ਜੀ ਮਹਾਰਾਜ ਭਾਈ ਜੇਠਾ ਜੀ ਉਹ ਵੀ ਬਚਪਨ ਤੋਂ ਹੀ ਚੰਗੀ ਤੇ ਸੂਝਵਾਨ ਬਿਰਤੀ ਵਾਲੇ ਸਨ। ਸੋ ਸਾਧ ਸੰਗਤ ਜੀਓ, ਨਾਨੀ ਦੇ ਆਖੇ ਲੱਗ ਕੇ ਗੁਰੂ ਰਾਮਦਾਸ ਜੀ ਮਹਾਰਾਜ ਨੇ, ਜੋ ਕਿ ਭਾਈ ਜੇਠਾ ਨਾਮ ਹੈ ਬਚਪਨ ਦਾ, ਮਾਤਾ ਦੇ ਪਾਸੋਂ ਨਾਨੀ ਦੇ ਪਾਸੋਂ ਘੁੰਗਣੀਆਂ ਲੈ ਕੇ ਜਾਣੀਆਂ ਤੇ ਉਹਨਾਂ ਘੁੰਗਣੀਆਂ ਨੂੰ ਵੇਚ ਕੇ ਜੋ ਕੁਝ ਕਮਾ ਕੇ ਲਿਆਉਣਾ, ਉਸ ਦੇ ਨਾਲ ਉਹ ਆਪ ਵੀ ਛਕਦੇ ਨੇ ਤੇ ਨਾਨੀ ਅੰਮਾ ਵੀ ਛਕਦੀ, ਏਦਾਂ ਗੁਜ਼ਾਰਾ ਕਰਨ ਲੱਗੇ ਨੇ। ਤੇ ਆਪ ਜੀ ਸਿਆਣੇ ਜੇ, ਸੂਝਵਾਨ ਜੇ, ਸੱਤ ਅੱਠ ਸਾਲ ਦਾ ਬੱਚਾ ਕਿੰਨੀਆਂ ਕੁ ਘੁੰਗਣੀਆਂ ਲੈ ਕੇ ਜਾ ਸਕਦਾ ਤੇ ਕਿੰਨੀ ਕੁ ਕਮਾਈ ਕਰਕੇ ਲਿਆ ਸਕਦਾ, ਮਸਾਂ ਗੁਜ਼ਾਰਾ ਹੀ ਚੱਲਦਾ ਸੀ। ਸੋ ਹੋਇਆ ਕੀ ਹੈ, ਜਿਸ ਵੇਲੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਤੀਸਰੇ ਪਾਤਸ਼ਾਹ ਜੀ ਨੇ ਗੋਇੰਦਵਾਲ ਨਗਰ ਵਸਾਇਆ, ਵੱਡੀ ਗਿਣਤੀ ਦੇ ਵਿੱਚ ਸੰਗਤਾਂ ਗੋਇੰਦਵਾਲ ਸਾਹਿਬ ਪਹੁੰਚੀਆਂ ਨੇ। ਉੱਥੇ ਭਾਈ ਜੇਠੇ ਦੀ ਨਾਨੀ ਭਾਈ ਜੇਠੇ ਨੂੰ ਲੈ ਕੇ ਗੋਇੰਦਵਾਲ ਸਾਹਿਬ ਗਈ ਹੈ। ਹੁਣ ਨਾਨੀ ਸਮਝਾਉਂਦੀ ਹੈ ਕਿ ਗੋਇੰਦਵਾਲ ਸਾਹਿਬ ਸੇਵਾ ਚੱਲ ਰਹੀ ਹੈ, ਜੇਠਿਆ ਤੂੰ ਬਾਜ਼ਾਰਾਂ ਦੇ ਵਿੱਚ ਜੋ ਘੁੰਮਦਾ ਉੱਥੇ ਬਹੁਤ ਸੰਗਤ ਹੁੰਦੀ, ਉੱਥੇ ਘੁੰਗਣੀਆਂ ਲੈ ਕੇ ਜਾਇਆ ਕਰ, ਤੇਰੀਆਂ ਛੇਤੀ ਵਿਕ ਜਿਆ ਕਰਨਗੀਆਂ। ਤੇ ਭਾਈ ਜੇਠੇ ਨੇ ਇਦਾਂ ਹੀ ਕੀਤਾ। ਸੋ ਭਾਈ ਜੇਠੇ ਤੇ ਹੁਣ ਕਿਰਪਾ ਹੋਣੀ ਸੀ। ਇੱਕ ਦਿਨ ਇੱਕ ਬਜ਼ੁਰਗ ਚਿੱਟਾ ਦਾੜ੍ਹਾ, ਚਿੱਟੇ ਬਸਤਰ ਪਹਿਨੇ ਹੋਏ ਤੇ ਭਾਈ ਜੇਠੇ ਨੂੰ ਆ ਕੇ ਆਖਣ ਲੱਗੇ ਕਿ ਮੈਨੂੰ ਭੁੱਖ ਲੱਗੀ ਹੈ ਤੇ ਘੁੰਗਣੀਆਂ ਖਾਣ ਵਾਸਤੇ ਦੇ। ਤੇ ਭਾਈ ਜੇਠੇ ਨੇ ਛੋਟੇ ਛੋਟੇ ਹੱਥ ਨੇ ਆਪਣੇ ਛਾਬੇ ਦੇ ਵਿੱਚੋਂ ਬੁੱਕ ਭਰੀ, ਉਸ ਬਜ਼ੁਰਗ ਨੂੰ ਘੁੰਗਣੀਆਂ ਦੇ ਦਿੱਤੀਆਂ। ਸੋ ਬਜ਼ੁਰਗ ਨੇ ਆਖਿਆ ਕਿ ਇੰਨੀਆਂ ਨਾਲ ਗੱਲ ਨਹੀਂ ਬਣਨੀ, ਮੈਨੂੰ ਹੋਰ ਚਾਹੀਦੀਆਂ। ਤੇ ਭਾਈ ਜੇਠੇ ਨੇ ਦੋਵਾਂ ਏਦਾਂ ਹੱਥਾਂ ਦੇ ਨਾਲ ਬੁੱਕ ਭਰਿਆ, ਫੇਰ ਉਸ ਬਜ਼ੁਰਗ ਨੂੰ ਦੇ ਦਿੱਤੀਆਂ। ਤੇ ਜਦੋਂ ਫੇਰ ਬਜ਼ੁਰਗ ਨੇ ਆਖਿਆ ਤੇ ਭਾਈ ਜੇਠੇ ਨੇ ਆਖਿਆ ਕਿ ਫਿਰ ਏਦਾਂ ਕੰਮ ਕਰੋ, ਝੋਲੀ ਕਰੋ। ਤੇ ਭਾਈ ਜੇਠੇ ਨੇ ਸਾਰਾ ਛਾਬਾ ਹੀ ਉਸ ਬਜ਼ੁਰਗ ਦੀ ਝੋਲੀ ਦੇ ਵਿੱਚ ਲੱਦ ਦਿੱਤਾ। ਉਹ ਬਜ਼ੁਰਗ ਕੋਈ ਆਮ ਬਜ਼ੁਰਗ ਨਹੀਂ, ਉਹ ਖੁਦ ਗੁਰੂ ਅਮਰਦਾਸ ਜੀ ਮਹਾਰਾਜ ਅੱਜ ਭਾਈ ਜੇਠੇ ਤੇ ਦਿਆਲ ਹੋਏ ਸਨ, ਵੇਖਦੇ ਸਨ ਕਿ ਇਹਨਾਂ ਦਾ ਕਿਰਦਾਰ, ਇਹਨਾਂ ਦੀ ਰਹਿਣੀ ਸਹਿਣੀ ਗੁਰੂ ਸਾਹਿਬ ਜੀ ਦੀ ਨਜ਼ਰ ਦੇ ਵਿੱਚ ਆ ਗਈ ਸੀ। ਤੇ ਅੱਜ ਭਾਈ ਜੇਠੇ ਨੇ ਗੁਰੂ ਅਮਰਦਾਸ ਜੀ ਮਹਾਰਾਜ ਦੇ ਝੋਲੀ ਦੇ ਵਿੱਚ ਘੁੰਗਣੀਆਂ ਪਾ ਕੇ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਖੁਸ਼ ਕਰ ਦਿੱਤਾ, ਦਿਲ ਜਿੱਤ ਲਿਆ ਹੈ। ਸੋ ਨਾਨੀ ਨੇ ਪੁੱਛਿਆ ਕਿ ਅੱਜ ਦੀ ਵਟਤ? ਤੇ ਆਖਣ ਲੱਗੇ ਉੱਥੇ ਗੁਰੂ ਕੇ ਜਿੱਥੇ ਸੇਵਾ ਚੱਲ ਰਹੀ ਸੀ ਦਰਬਾਰ ਦੇ ਵਿੱਚ ਬਜ਼ੁਰਗ ਆਏ, ਉਹਨਾਂ ਨੂੰ ਦੇ ਦਿੱਤੀ ਹੈ। ਤੇ ਨਾਨੀ ਨੇ ਹੋਰ ਸਿੱਖਿਆ ਦਿੱਤੀ, ਆਖਣ ਲੱਗੀ ਕਿ ਹੁਣ ਸਾਡੀ ਗੁਰੂ ਘਰ ਦੇ ਵਿੱਚ ਸਾਂਝ ਪੈ ਗਈ ਹੈ, ਵੇਖੀਂ ਕਿਸੇ ਗੱਲ ਦੀ ਥੁੜ ਨਹੀਂ ਰਹਿਣੀ। ਹੁਣ ਭਾਈ ਜੇਠਾ ਰੋਜ਼ ਹੀ ਦਰਸ਼ਨ ਵੀ ਕਰਦਾ ਸੰਗਤ ਦੇ, ਤੇ ਕਰਦਿਆਂ ਕਰਦਿਆਂ ਐਸਾ ਮਨ ਲੱਗਾ ਕਿ ਸੇਵਾ ਦੇ ਵਿੱਚ ਹੀ ਜੁਟ ਗਿਆ ਹੈ। ਸੋ ਸਾਧ ਸੰਗਤ ਜੀਓ, ਇੰਨੀ ਅਣਥੱਕ ਸੇਵਾ ਕੀਤੀ, ਇੰਨੀ ਸੇਵਾ ਕਰਕੇ ਉਹਨਾਂ ਨੇ ਆਪਣੇ ਜੀਵਨ ਪੱਧਰ ਨੂੰ ਉੱਚਾ ਕਰ ਲਿਆ ਕਿ ਇੱਕ ਦਿਨ ਉਹ ਵੀ ਦਿਨ ਆਇਆ ਕਿ ਮਾਤਾ ਰਾਮੋ ਜੀ ਜੋ ਗੁਰੂ ਅਮਰਦਾਸ ਜੀ ਨੂੰ ਪੁੱਛ ਰਹੇ ਕਿ ਸਾਡੀ ਬੇਟੀ ਬੀਬੀ ਭਾਨੀ ਜਵਾਨ ਹੋ ਚੁੱਕੀ ਹੈ, ਉਹਦਾ ਰਿਸ਼ਤਾ ਕਿੱਥੇ ਕਰੀਏ? ਤਾਂ ਉਸ ਵੇਲੇ ਗੁਰੂ ਅਮਰਦਾਸ ਜੀ ਨੇ ਆਖਿਆ ਕਿ ਤੁਸੀਂ ਦੱਸੋ ਕਿੱਦਾਂ ਦਾ ਚਾਹੀਦਾ ਹੈ ਬੀਬੀ ਭਾਨੀ ਦਾ ਪਤੀ? ਤੇ ਉਹਨਾਂ ਨੇ ਭਾਈ ਜੇਠੇ ਵੱਲ ਇਸ਼ਾਰਾ ਕਰ ਦਿੱਤਾ। ਗੁਰੂ ਰਾਮਦਾਸ ਜੀ ਮਹਾਰਾਜ ਭਾਈ ਜੇਠਾ ਜੀ ਸੇਵਾ ਕਰ ਰਹੇ ਸਨ, ਆਖਣ ਲੱਗੇ ਕਿਤੇ ਐਦਾਂ ਦੇ ਚਰਿੱਤਰ ਵਾਲਾ ਲੱਭ ਜਾਵੇ, ਏਦਾਂ ਦਾ ਬਹਿਣ ਖਲੋਣ ਹੋਵੇ, ਏਦਾਂ ਦਾ ਸੋਹਣਾ ਹੋਵੇ, ਏਦਾਂ ਦੀ ਬੋਲੀ ਚਾਲੀ ਹੋਵੇ ਤਾਂ ਬੜੀ ਵਧੀਆ ਗੱਲ ਹੈ।
ਤੇ ਗੁਰੂ ਅਮਰਦਾਸ ਜੀ ਮਹਾਰਾਜ ਨੇ ਆਖ ਦਿੱਤਾ ਕਿ ਇੱਦਾਂ ਦਾ ਦੁਨੀਆ ਤੇ ਅੱਜ ਤੱਕ ਕੋਈ ਪੈਦਾ ਹੀ ਨਹੀਂ ਹੋਇਆ, ਇੱਦਾਂ ਦਾ ਤੇ ਇਹੋ ਹੀ ਹੈ। ਸੋ ਗੁਰੂ ਅਮਰਦਾਸ ਜੀ ਮਹਾਰਾਜ ਨੇ ਆਪਣੀ ਬੇਟੀ ਬੀਬੀ ਭਾਨੀ ਦਾ ਵਿਆਹ ਭਾਈ ਜੇਠੇ ਦੇ ਨਾਲ ਕੀਤਾ। ਉਸ ਤੋਂ ਬਾਅਦ ਵੀ ਗੁਰੂ ਰਾਮਦਾਸ ਜੀ ਮਹਾਰਾਜ ਨੇ ਅਣਥੱਕ ਸੇਵਾ, ਜਵਾਈ ਵਾਲਾ ਜਾਂ ਸਹੁਰੇ ਵਾਲਾ ਰਿਸ਼ਤਾ ਨਾ ਰੱਖਦਿਆਂ ਹੋਇਆਂ ਗੁਰੂ ਚੇਲੇ ਵਾਲਾ ਰਿਸ਼ਤਾ ਰੱਖਦਿਆਂ ਹੋਇਆਂ ਕੀਤੀ ਹੈ। ਸੋ ਸਾਧ ਸੰਗਤ ਜੀ, ਉਹ ਵੀ ਸਮਾਂ ਆਇਆ ਕਿ ਜਿਹੜੇ ਕਦੇ ਆਖਦੇ ਸਨ ਜੇਠਾ ਯਤੀਮ ਹੋ ਚੁੱਕਾ, ਉਹ ਜਦੋਂ ਕਿਤੇ ਯਾਤਰਾ ਕਰਦੇ ਗੋਇੰਦਵਾਲ ਸਾਹਿਬ ਪਹੁੰਚੇ ਨਾ, ਤੇ ਉਹਨਾਂ ਨੇ ਉਲਾਂਭਾ ਦੇ ਦਿੱਤਾ ਕਿ ਗੁਰੂ ਅਮਰਦਾਸ ਨੂੰ ਤੇ ਜਵਾਈ ਪਾਲਣਾ ਨਹੀਂ ਆਇਆ, ਇਹ ਕਿੱਦਾਂ ਸੇਵਾ ਕਰਾ ਰਹੇ ਨੇ, ਕਿਉਂਕਿ ਉਸ ਵੇਲੇ ਭਾਈ ਜੇਠਾ ਜੀ ਸਰੋਵਰ ਦੀ ਸੇਵਾ ਕਰ ਰਹੇ ਸਨ, ਚਿੱਕੜ ਦਾ ਭਰਿਆ ਹੋਇਆ ਟੋਕਰਾ ਆਪਣੇ ਸਿਰ ਤੇ ਚੁੱਕਿਆ ਹੋਇਆ ਸੀ। ਆਖਣ ਲੱਗੇ, ਤੁਸੀਂ ਭਾਈ ਜੇਠੇ ਦੇ ਸਿਰ ਤੇ ਕਿੱਦਾਂ ਪੰਡ ਚੁਕਾਈ, ਭਾਰ ਚੁਕਾਇਆ? ਤੇ ਗੁਰੂ ਅਮਰਦਾਸ ਜੀ ਨੇ ਬਚਨ ਕਰ ਦਿੱਤਾ ਕਿ ਇਹ ਤੇ ਛੋਟੀ ਹੈ, ਅਜੇ ਇਸ ਤੋਂ ਹੋਰ ਵੱਡੀ ਆਉਣ ਵਾਲੀ ਹੈ, ਭਾਵ ਕਿ ਇਹਨਾਂ ਨੂੰ ਤੇ ਗੁਰਤਾ ਗੱਦੀ ਮਿਲ ਜਾਣੀ, ਸਾਰੀ ਸ੍ਰਿਸ਼ਟੀ ਦਾ ਭਾਰ ਇਹਨਾਂ ਦੇ ਸਿਰ ਤੇ ਆ ਜਾਣਾ ਹੈ। ਇਦਾਂ ਦੇ ਬਚਨ ਗੁਰੂ ਅਮਰਦਾਸ ਜੀ ਮਹਾਰਾਜ ਨੇ ਕਰਨੇ ਸ਼ੁਰੂ ਕਰ ਦਿੱਤੇ ਸੀ। ਸੋ ਸਾਧ ਸੰਗਤ ਜੀਓ, ਸਾਰੀਆਂ ਹੀ ਪ੍ਰੀਖਿਆਵਾਂ ਵਿੱਚ ਸਫਲ ਹੋਣ ਤੋਂ ਬਾਅਦ ਨਿਮਰਤਾ ਵੇਖ ਕੇ ਗੁਰੂ ਅਮਰਦਾਸ ਜੀ ਮਹਾਰਾਜ ਨੇ ਗੁਰਤਾ ਗੱਦੀ ਵੀ ਭਾਈ ਜੇਠੇ ਨੂੰ ਦਿੱਤੀ। ਉਹ ਜੇਠਾ ਜਿਹਨੂੰ ਲੋਕ ਯਤੀਮ ਆਖਦੇ ਸਨ, ਜਿਹਨੂੰ ਆਖਦੇ ਸਨ ਕਿ ਭਾਈ ਜੇਠਾ ਰਵੇਗਾ ਕਿੱਥੇ, ਇਹਦਾ ਘਰ ਕਿਹੜਾ ਹੋਵੇਗਾ, ਉਸ ਭਾਈ ਜੇਠੇ ਦਾ ਘਰ ਅੱਜ ਕਦੇ ਤਾਲੇ ਨਹੀਂ ਵੱਜਦੇ, ਚੌਵਾਂ ਦਰਵਾਜ਼ਿਆਂ ਤੋਂ ਖੁੱਲ੍ਹਾ ਹੈ। ਅਨੇਕਾਂ ਹੀ ਯਤੀਮ ਉਹਦੇ ਘਰ ਆ ਕਰਕੇ ਪਲ ਰਹੇ ਨੇ। ਜਿਹੜੇ ਆਖਦੇ ਸਨ ਖਾਏਗਾ ਕੀ, ਤਾਂ ਅੱਜ ਉਸ ਭਾਈ ਜੇਠੇ ਦੇ ਘਰੋਂ ਲੱਖਾਂ ਹੀ ਲੋਕ ਪ੍ਰਸ਼ਾਦਾ ਛਕ ਰਹੇ ਨੇ। ਜਿਹੜੇ ਆਖਦੇ ਸਨ ਕਿ ਇਹਦੀ ਪਿੱਛੇ ਕੁੱਲ ਕੀ ਹੈ, ਇਹਦਾ ਪਰਿਵਾਰ ਖਤਮ ਹੋ ਗਿਆ, ਉਸ ਭਾਈ ਜੇਠੇ ਤੇ ਐਸੀਆਂ ਬਖਸ਼ਿਸ਼ਾਂ ਹੋਈਆਂ ਕਿ ਅੱਗੇ ਗੁਰਤਾ ਗੱਦੀ ਭਾਈ ਜੇਠੇ ਦੀ ਕੁੱਲ ਦੇ ਵਿੱਚ ਹੀ ਰਹੀ ਹੈ। ਸੋ ਸਾਧ ਸੰਗਤ ਜੀਓ, ਗੁਰੂ ਰਾਮਦਾਸ ਜੀ ਬਣ ਗਏ ਨੇ ਅੱਜ ਭਾਈ ਜੇਠਾ ਜੀ। ਸੋ ਪੰਦਰਾਂ ਸੌ ਇਕਿਆਸੀ ਈਸਵੀ ਦੇ ਵਿੱਚ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਨੇ। ਗੁਰੂ ਰਾਮਦਾਸ ਜੀ ਮਹਾਰਾਜ ਨੇ ਲੋਕ ਭਲਾਈ ਦੇ ਬੜੇ ਕਾਰਜ ਗੁਰਤਾ ਗੱਦੀ ਤੇ ਬੈਠਣ ਤੋਂ ਬਾਅਦ ਦੇ ਵਿੱਚ ਵੀ ਕੀਤੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਅੰਮ੍ਰਿਤਸਰ ਸ਼ਹਿਰ ਦੀ ਸਥਾਪਨਾ ਕੀਤੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਰੋਵਰ ਦਾ ਨਿਰਮਾਣ ਕੀਤਾ, ਜਿੱਥੇ ਅੱਜ ਅਨੇਕਾਂ ਹੀ ਸੰਗਤਾਂ ਇਸ਼ਨਾਨ ਕਰਕੇ ਆਪਣਾ ਜਨਮ ਸਫਲਾ ਕਰ ਰਹੀਆਂ ਨੇ। ਸਤਿਗੁਰਾਂ ਨੇ ਗੁਰੂ ਘਰ ਦੇ ਖਰਚੇ ਚਲਾਉਣ ਵਾਸਤੇ ਮਸੰਦ ਪ੍ਰਥਾ ਆਰੰਭ ਕੀਤੀ ਹੈ, ਜੋ ਬਾਹਰ ਜਾ ਕੇ ਨਗਰਾਂ ਦੇ ਵਿੱਚੋਂ ਸੰਗਤਾਂ ਦੇ ਪਾਸੋਂ ਜੋ ਸੰਗਤਾਂ ਭੇਟਾਵਾਂ ਲੈ ਕੇ ਆਉਂਦੀਆਂ ਸਨ, ਉਹ ਗੁਰੂ ਘਰਾਂ ਤੱਕ ਪਹੁੰਚਾਉਂਦੇ ਨੇ। ਸੋ ਇੱਥੇ ਬਸ ਨਹੀਂ, ਸਤਿਗੁਰਾਂ ਨੇ ਪੰਜਾਬ ਤੋਂ ਬਾਹਰ ਵੀ ਸਿੱਖੀ ਦੇ ਪ੍ਰਚਾਰ ਵਾਸਤੇ ਉਪਰਾਲੇ ਕੀਤੇ, ਸਿੱਖੀ ਦਾ ਪ੍ਰਚਾਰ ਕੀਤਾ। ਜੋ ਲਾਵਾਂ ਦੀ ਪ੍ਰਥਾ ਚੱਲ ਰਹੀ ਸੀ, ਸਤਿਗੁਰਾਂ ਨੇ ਸਿੱਖਾਂ ਦੀਆਂ ਜੋ ਵੀ ਪਰੰਪਰਾਵਾਂ ਹਨ ਉਹਨਾਂ ਨੂੰ ਵੱਖਰੀਆਂ ਕਰਨ ਵਾਸਤੇ ਸਾਧ ਸੰਗਤ ਜੀ ਆਨੰਦ ਕਾਰਜ ਦੀ ਰਸਮ ਤੋਰ ਦਿੱਤੀ ਹੈ। ਚਾਰ ਲਾਵਾਂ ਦਾ ਪਾਠ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਬਖਸ਼ਿਆ ਕਿ ਇਹਨਾਂ ਲਾਵਾਂ ਦੇ ਪਾਠ ਕਰਕੇ ਤੁਸੀਂ ਆਨੰਦ ਕਾਰਜ ਬੱਚਿਆਂ ਦੇ ਕਰਨੇ ਹਨ। ਇੱਥੇ ਬਸ ਨਹੀਂ, ਅੰਮ੍ਰਿਤਸਰ ਸ਼ਹਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਵਸਾਇਆ ਤੇ ਫਿਰ ਸਿੱਖਾਂ ਦਾ, ਸੰਗਤਾਂ ਦਾ ਜੀਵਨ ਨਿਰਵਾਹ ਵਧੀਆ ਚਲਾਉਣ ਵਾਸਤੇ, ਕਾਰੋਬਾਰ ਚਲਾਉਣ ਵਾਸਤੇ ਬਵੰਜਾ ਵੱਖ-ਵੱਖ ਕਿਰਤੀ ਕਾਮੇ ਸੀ ਜਿਹੜੇ ਤੇ ਵੱਖ-ਵੱਖ ਜਿਨ੍ਹਾਂ ਦੇ ਕਾਰੋਬਾਰ ਧੰਦੇ ਸੀ, ਉਹਨਾਂ ਵਪਾਰੀਆਂ ਨੂੰ ਅੰਮ੍ਰਿਤਸਰ ਸਾਹਿਬ ਦੇ ਵਿੱਚ ਵਸਾਇਆ ਤਾਂ ਜੋ ਸਾਰਿਆਂ ਨੂੰ ਰੁਜ਼ਗਾਰ ਮਿਲੇ, ਕਾਰੋਬਾਰ ਮਿਲੇ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਅਖੀਰ ਇੰਨੇ ਕਾਰਜ ਕਰਕੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਸਰਬ ਕਾਰਜਾਂ ਦੇ ਵਿੱਚ ਸੰਪੂਰਨ ਵੇਖ ਕੇ, ਕਿਉਂਕਿ ਉਹਨਾਂ ਨੂੰ ਗੁਰੂ ਅਮਰਦਾਸ ਜੀ ਮਹਾਰਾਜ ਨੇ ਹੀ ਆਖ ਦਿੱਤਾ ਸੀ ਕਿ ਦੋਹਿਤਾ ਬਾਣੀ ਕਾ ਬੋਹਿਤਾ, ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ ਸਾਰਿਆਂ ਕਾਰਜਾਂ ਦੇ ਵਿੱਚ ਸਪਸ਼ਟ ਨਿਪੁੰਨ ਜਾਣ ਕੇ ਸਤਿਗੁਰਾਂ ਨੂੰ ਗੁਰਤਾ ਗੱਦੀ ਦਿੱਤੀ ਹੈ। ਸੋ ਇਸ ਤਰ੍ਹਾਂ ਗੁਰੂ ਰਾਮਦਾਸ ਜੀ ਮਹਾਰਾਜ ਸਾਰੀ ਉਮਰ ਨਿਮਰਤਾ ਦੇ ਵਿੱਚ ਹੀ ਰਹਿ ਕੇ ਬਖਸ਼ਿਸ਼ਾਂ ਪ੍ਰਾਪਤ ਕਰਦੇ ਰਹੇ। ਇੱਕ ਛੋਟੀ ਜਿਹੀ ਵਾਰਤਾ ਇਹ ਵੀ ਆਉਂਦੀ ਹੈ ਕਿ ਗੁਰੂ ਰਾਮਦਾਸ ਜੀ ਮਹਾਰਾਜ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ ਤੇ ਬਾਬਾ ਸ੍ਰੀ ਚੰਦ ਜੀ ਦਰਸ਼ਨ ਕਰਨ ਵਾਸਤੇ ਆਏ। ਮਹਿਮਾ ਸੁਣ ਕੇ ਗੁਰੂ ਰਾਮਦਾਸ ਜੀ ਜਦੋਂ ਆਏ ਤੇ ਆਖਣ ਲੱਗੇ ਕਿ ਰਾਮਦਾਸਾ, ਏਡਾ ਦਾੜਾ ਵੱਡਾ ਕਿਹਦੇ ਵਾਸਤੇ ਰੱਖਿਆ? ਤੇ ਗੁਰੂ ਸਾਹਿਬ ਜੀ ਮਹਾਰਾਜ ਇੰਨੀ ਨਿਮਰਤਾ ਵਾਲੇ ਸਨ, ਆਖਣ ਲੱਗੇ ਤੁਹਾਡੇ ਵਰਗੇ ਮਹਾਂਪੁਰਖਾਂ ਦੇ ਚਰਨ ਝਾੜ ਵਾਸਤੇ ਰੱਖਿਆ। ਜਦੋਂ ਅੱਗੇ ਹੋ ਕੇ ਦਾੜਾ ਕਰਨ ਲੱਗੇ ਤਾਂ ਬਾਬੇ ਸ੍ਰੀ ਚੰਦ ਨੇ ਆਖਿਆ ਕਿ ਭਾਈ ਲਹਿਣੇ ਨੇ ਸੇਵਾ ਕਰਕੇ ਗੁਰਤਾ ਗੱਦੀ ਪਾਈ ਤੇ ਤੁਸੀਂ ਇਸ ਨਿਮਰਤਾ ਦੇ ਕਰਕੇ ਗੁਰਤਾ ਗੱਦੀ ਪਾਈ, ਤੁਸੀਂ ਹੀ ਇਸ ਦੇ ਯੋਗ ਜੇ। ਸੋ ਇੰਨੀ ਨਿਮਰਤਾ ਸੀ ਗੁਰੂ ਸਾਹਿਬ ਜੀ ਦੇ ਵਿੱਚ। ਸੋ ਅਖੀਰ ਗੁਰੂ ਸਾਹਿਬ ਜੀ ਮਹਾਰਾਜ ਜਿਸ ਵੇਲੇ ਜੋਤੀ ਜੋਤ ਸਮਾਉਂਦੇ ਨੇ, ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਗੁਰਤਾ ਗੱਦੀ ਤੇ ਬਿਰਾਜਮਾਨ ਕਰਕੇ ਅੱਜ ਦੇ ਦਿਨ ਜੋਤੀ ਜੋਤ ਸਮਾਉਂਦੇ। ਸੋ ਸੰਗਤਾਂ ਸਤਿਗੁਰਾਂ ਦਾ ਜੋਤੀ ਜੋਤ ਦਿਵਸ ਦਿਹਾੜਾ ਬੜੀ ਸ਼ਰਧਾ ਭਾਵਨਾ ਨਾਲ ਮਨਾ ਰਹੀਆਂ ਨੇ। ਸੋ ਇਹ ਨਿਮਾਣੀ ਜਿਹੀ ਹਾਜ਼ਰੀ ਹੈ। ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਸੋ ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸਣੇ। ਸੋ ਜਿਨ੍ਹਾਂ ਨੇ ਸਾਡਾ YouTube channel bhai manjit singh ji sadhpur vale subscribe ਨਹੀਂ ਕੀਤਾ, ਜ਼ਰੂਰ ਕਰੋ, ਤਾਂ ਜੋ ਆਉਣ ਵਾਲੀ ਵੀਡੀਓ ਆਪ ਜੀ ਤੱਕ ਛੇਤੀ ਪਹੁੰਚ ਸਕੇ। ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।